ਹਾਂਜੀ, ਕੀ ਹਾਲ ਆ ਮਿੱਤਰ ਪਿਆਰਿਓ? ਸਵਾਗਤ ਆ ਤੁਹਾਡਾ Sabar Lace Agency Malerkotla Punjab India ਤੇ ਜੀ। ਮਾਲ ਕਾਫੀ ਕੁਆਂਟੀਟੀ ਦੇ ਅੰਦਰ ਜੀ, ਦੇਖ ਸਕਦੇ ਹੋ। ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਅਗਲੀ ਵੀਡੀਓ ਦੇਖਣੀ ਆ। YouTube ਦੇ ਉੱਪਰ, Facebook ਦੇ ਉੱਪਰ, Instagram ਦੇ ਉੱਪਰ ਵੀਡੀਓ ਦੇਖਣੀ ਆ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਆਹ ਵਾਲਾ ਮਾਲ ਆਇਆ ਹੈ ਕਾਫੀ ਕੁਆਂਟੀਟੀ ਦੇ ਅੰਦਰ ਜੀ। ਆਹ ਵਾਲੇ ਨੰਬਰ ਨੇ ਜੀ, ਨੰਬਰ ਸੇਵ ਕਰ ਲਿਓ। Sabar Lace Agency Malerkotla, ਤੇਲੀਆਂ ਵਾਲਾ ਬਾਜ਼ਾਰ ਜੀ, ਮਾਲੇਰਕੋਟਲਾ ਪੰਜਾਬ ਇੰਡੀਆ ਤੇ ਜੀ। ਘਰ ਬੈਠੇ ਬਿਠਾਏ ਆਨਲਾਈਨ ਵੀ ਮੰਗਾ ਸਕਦੇ ਹੋ। ਆਹ ਦੋਏ ਨੰਬਰ ਨੇ, ਬਾਨਵੇਂ ਪੰਜ ਸੌ ਪੈਂਹਠ ਤਿਹੱਤਰ ਸੱਤ ਸੌ ਚੁਰੰਜਾ, ਨੱਬੇ ਪੰਜ ਸੌ ਸੱਠ ਤਿਹੱਤਰ ਸੱਤ ਸੌ ਚੁਰੰਜਾ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠ ਕੇ ਆਨਲਾਈਨ ਵੀ ਘਰ ਬੈਠੇ ਬਿਠਾਏ ਮੰਗਾ ਸਕਦੇ ਹੋ, ਸਿਰਫ ਹੋਲਸੇਲ ਜੀ। ਇੱਥੇ ਦੁਕਾਨਦਾਰ ਵੀਰ ਆਉਣ, ਵੱਡੇ ਵੱਡੇ ਹੋਲਸੇਲਰ ਤੇ ਰਿਟੇਲਰ ਜੀ। ਆਹ ਜੀ ਆਈ ਆ ਤਿੰਨ ਇੰਚੀ ਦੇ ਵਿੱਚ ਜੀ, ਪਾਈਪਿੰਗ ਲੱਗੀ ਹੋਈ ਆ, ਦੇਖ ਸਕਦੇ ਹੋ। ਸਾਰੇ ਕਲਰ ਨੇ, ਇੱਕ ਇੱਕ ਕਲਰ ਦੇ ਵੀਹ ਵੀਹ ਪੀਸ, ਪੰਜਾਹ ਪੀਸ, ਸੌ ਪੀਸ, ਜਿੰਨਾ ਮਰਜ਼ੀ ਬਣਵਾ ਸਕਦੇ ਹੋ ਆਰਡਰ ਤੇ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰੇ ਕਲਰ ਆ ਗਏ ਇਹਦੇ ਵਿੱਚ। ਇਹ ਸਾਡੇ ਕੋਲ ਸਾਰੇ ਸਾਈਜ਼ ਮਿਲ ਜਾਣਗੇ। ਇੱਥੇ ਹੋਲਸੇਲਰ ਆਉਂਦੇ ਨੇ ਔਰ ਰਿਟੇਲਰ ਆਉਂਦੇ ਨੇ। ਤੁਸੀਂ ਵੀ ਆਓ, ਅਗਰ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਜਲਦੀ ਆਵੋ। ਬਾਹਰੋਂ ਨਾ ਲਵੋ ਛੋਟੀਆਂ ਮੋਟੀਆਂ ਦੁਕਾਨਾਂ ਤੋਂ, ਕਿ ਹੋਲਸੇਲ ਕਹਿ ਕੇ ਵੇਚੀ ਜਾਂਦੇ ਨੇ, ਪਰ ਉਹ ਹੋਲਸੇਲ ਨਹੀਂ ਹੈਗਾ ਜੀ। ਹੋਲਸੇਲ ਤਾਂ ਏਜੰਸੀ ਦੇ ਵਿੱਚੋਂ ਵੀ ਤੁਹਾਨੂੰ ਮਿਲੂਗਾ, Sabar Lace Agency ਤੋਂ ਜੀ। ਦੇਖੋ ਕੁਆਂਟੀਟੀ ਜੀ, ਇੱਕ ਇੱਕ ਡਿਜ਼ਾਈਨ ਦਾ ਹਜ਼ਾਰ ਹਜ਼ਾਰ ਪੀਸ, ਇੱਕ ਇੱਕ ਦੋ ਦੋ ਪੀਸ ਨਹੀਂ ਪਏ ਜੀ ਇੱਥੇ। ਦੇਖੋ ਇੱਕ ਇੱਕ ਡਿਜ਼ਾਈਨ ਦਾ, ਦੇਖੋ ਕਾਫੀ ਕੁਆਂਟੀਟੀ ਦੇ ਵਿੱਚ। ਔਰਗਨਜ਼ਾ ਦੇਖੋ ਢੇਰਾਂ ਦੇ ਢੇਰ ਜੀ। ਲਓ ਦੇਖ ਲਓ। ਵੀਡੀਓ ਨੂੰ ਸ਼ੇਅਰ ਦੱਬ ਕੇ ਜ਼ਰੂਰ ਉਹਨਾਂ ਲੋਕਾਂ ਤੱਕ ਕਰ ਦਿਓ, ਵਿਚਾਰੇ ਜਿਹੜੇ ਨਵਾਂ ਕੰਮ ਕਰਨਾ ਸ਼ੁਰੂ ਕਰਦੇ ਨੇ। ਉਹ ਵਿਚਾਰੇ ਛੋਟੀਆਂ ਮੋਟੀਆਂ ਦੁਕਾਨਾਂ ਤੋਂ ਲੈ ਜਾਂਦੇ ਨੇ, ਹੋਲਸੇਲ ਕਹਿ ਕੇ ਉਹ ਦੇਈ ਜਾਂਦੇ ਨੇ ਵਿਚਾਰੇ, ਉੱਥੋਂ ਫਿਰ ਉਹਨਾਂ ਦੇ ਕੰਮ ਨਹੀਂ ਚੱਲਦੇ ਹੈਗੇ, ਫਿਰ ਕਹਿੰਦੇ ਨੇ ਸਾਨੂੰ ਮਹਿੰਗੀਆਂ ਲਾਤੀਆਂ। ਇਸ ਕਰਕੇ ਉਰੇ ਆਵੋ, ਰੇਟ ਵੀ ਮਿਲੂਗਾ, ਡਿਸਕਾਊਂਟ ਵੀ ਮਿਲੂਗਾ, ਤੁਹਾਨੂੰ ਗਿਫਟਾਂ ਵੀ ਮਿਲਣਗੀਆਂ।